ਤੇ ਅਜੇ ਤੱਕ ਕੀ ਕਾਰਵਾਈ ਚੱਲ ਰਹੀ ਹੈ?
ਕੱਲ ਅਬੋਹਰ ਵਿੱਚ ਇੱਕ ਬਹੁਤ ਅ, ਦੁਖਦ ਘਟਨਾ ਵਾਪਰੀ, ਜਦੋਂ ਕਿ ਇੱਥੇ ਦੇ ਇੱਕ ਬਹੁਤ ਅ, ਉੱਘੇ ਬਿਜ਼ਨਸਮੈਨ ਸੰਜੇ ਵਰਮਾ ਜੀ ਦਾ ਅ, ਕਤਲ ਕਰ ਦਿੱਤਾ ਗਿਆ ਔਰ ਇਸ ਇਨਸੀਡੈਂਟ ਦੇ ਬਾਅਦ ਪੁਲਿਸ ਨੇ ਇਮੀਡੀਏਟਲੀ ਪਰਚਾ ਦਰਜ ਕਰਦਿਆਂ ਹੋਇਆਂ ਔਰ ਅ, ਇੱਕ ਕਾਰਵਾਈ ਸ਼ੁਰੂ ਕੀਤੀ ਔਰ ਇਸ ਕਾਰਵਾਈ ਦੇ ਦੌਰਾਨ ਅ, ਸਾਡੇ ਜਿੰਨੇ ਵੀ ਪੰਜਾਬ ਪੁਲਿਸ ਦੇ ਵਿੰਗਸ ਹੈਗੇ ਆ, ਉਹ ਸਾਰਿਆਂ ਨੇ ਸਾਂਝੀ ਇੱਕ ਕਾਰਵਾਈ ਕੀਤੀ।
ਜੀ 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 ਪੀਸੀ ਅਰਪਿਤ ਸ਼ੁਕਲਾ ਏਡੀਜੀਪੀ।
ਸਾਰਿਆਂ ਨੇ ਰਲ ਕੇ ਔਰ ਐਜ਼ ਅ ਟੀਮ ਅਸੀਂ ਇਹ ਕਾਰਵਾਈ ਰਾਤ ਕੱਲ ਦੁਪਹਿਰ ਤੋਂ ਸ਼ੁਰੂ ਕੀਤੀ ਔਰ ਇਹਦੇ ਵਿੱਚ ਅ, ਫਾਜ਼ਿਲਕਾ ਪੁਲਿਸ ਨੂੰ ਅ, ਇੱਕ ਅੱਛੀ ਸਫਲਤਾ ਪ੍ਰਾਪਤ ਹੋਈ ਹੈ, ਜਿਹਦੇ ਵਿੱਚ ਜਿਹੜੇ ਕਿਲਰਸ ਹੈ ਉਹ ਆਇਡੈਂਟੀਫਾਈ ਹੋ ਚੁੱਕੇ ਨੇ ਔਰ ਅ, ਜਿਹੜੇ ਦੋ ਬੰਦੇ ਇਸ ਅ, ਘਟਨਾ ਦੇ ਵਿੱਚ ਸ਼ਾਮਿਲ ਸੀ, ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾ ਚੁੱਕਿਆ ਹੈ ਔਰ ਅ, ਅੱਗੇ ਦੀ ਤਫਤੀਸ਼ ਜਾਰੀ ਹੈ ਔਰ ਅ, ਅੱਗੇ ਜੋ ਵੀ
ਜਿਹੜੇ ਜਿਹੜੇ ਬੰਦੇ ਗ੍ਰਿਫਤਾਰ ਹੋਏ ਜੀ, ਉਹਨਾਂ ਦਾ ਕੀ ਨਾਮ ਹੈ ਜੀ, ਕਿੱਥੋਂ ਦੇ ਰਹਿਣ ਵਾਲੇ ਹੈ?
ਅ, ਜਿਹੜੇ ਬੰਦੇ ਗ੍ਰਿਫਤਾਰ ਹੋਏ ਆ, ਇੱਕ ਤਾਂ ਹੈ ਅ, ਜੀ ਸਰ,
ਹਾਂ, ਯੈਸ ਯੈਸ, ਇਹ ਹਾਂ ਰਾਮ ਰਤਨ ਨਹੀਂ, ਇਹੀ ਹੈ, ਇਹੀ ਹੈ।
ਹਾਂ, ਇੱਕ ਰਾਮ ਰਤਨ son of Ramesh Kumar, resident of Patiala ਔਰ ਦੂਸਰਾ ਹੈ ਜਸਪ੍ਰੀਤ ਸਿੰਘ son of Harjeet Singh, resident of Mardanpur.
Sir, ਇਹਨਾਂ ਦਾ ਕੀ ਰੋਲ ਸੀਗਾ? ਇਹ ਮਰਡਰ ਗੋਲੀਆਂ ਚਲਾਉਣ ਚ ਸੀ ਜਾਂ ਕੋਈ ਹੋਰ ਚੀਜ਼?
ਇਹ ਅਜੇ ਅਸੀਂ ਅ, ਤੁਹਾਨੂੰ ਜਿਹੜੀ ਵੀ ਡਿਟੇਲਸ ਹੋਣਗੀਆਂ ਤੁਹਾਡੇ ਨਾਲ ਜਲਦੀ ਸਾਂਝੀ ਕਰਾਂਗੇ। ਅ, ਇਹ ਦੋ ਬੰਦਿਆਂ ਦੀ ਅਜੇ ਇੰਟਰੋਗੇਸ਼ਨ ਔਰ ਅੱਗੇ ਦੀ ਇਨਵੈਸਟੀਗੇਸ਼ਨ ਜਾਰੀ ਹੈ। ਅ, ਜਦੋਂ ਇਸ ਦਾ ਹੋਰ ਖੁਲਾਸਾ, ਸਾਡੀ ਟੀਮਾਂ ਹੋਰ ਕਈ ਪਾਸੇ ਸਟੇਟ ਦੇ ਵਿੱਚ ਗਈਆਂ ਹੋਈਆਂ ਨੇ, ਸੋ ਇਸ ਦੇ ਬਾਅਦ ਜੋ ਵੀ ਸਾਨੂੰ ਇਤਲਾਹ ਮਿਲੇਗੀ ਅਸੀਂ ਤੁਹਾਡੇ ਨਾਲ ਸਾਂਝੀ ਕਰਾਂਗੇ।
ਸਰ, ਸ਼ੱਕ ਦੇ ਉੱਪਰ ਪਰਚਾ ਦਰਜ ਕੀਤਾ ਗਿਆ, ਸ਼ੱਕ ਤੇ ਸ਼ੱਕ ਦਾ ਕੀ ਸੀਗਾ ਜੀ?
ਸਰ, ਇਹਨਾਂ ਬੰਦਿਆਂ ਦੀ ਭੂਮਿਕਾ ਕੀ ਸੀਗੀ? ਭੂਮਿਕਾ ਕੀ ਸੀਗੀ ਸਰ ਇਹਨਾਂ ਦੀ?
ਮੈਂ ਦੱਸ ਰਿਹਾ, ਅਜੇ ਜਦੋਂ ਤੱਕ ਸਾਰੇ ਫੜੇ ਨਹੀਂ ਜਾਂਦੇ ਉਦੋਂ ਤੱਕ ਅਸੀਂ ਥੋੜਾ ਜਿਹਾ ਰਿਸਟ੍ਰੇਂਟ ਰੱਖ ਰਹੇ ਹਾਂ ਕਿ ਅਸੀਂ ਤੁਹਾਨੂੰ ਗੱਲਾਂ ਡਾਈਵਲਜ ਨਹੀਂ ਕਰ ਰਹੇ, because
ਇਹ ਗ੍ਰਿਫਤਾਰੀ ਹੋਈ ਕਿੱਥੋਂ ਜੀ?
ਇਹ ਅਜੇ ਸਾਰਾ ਮੈਂ ਤੁਹਾਨੂੰ ਸਿਰਫ ਬੰਦਿਆਂ ਦੇ ਨਾਂ ਦੱਸਤੇ ਆ, ਬਾਕੀ ਕਿਸ ਤਰ੍ਹਾਂ ਹੋਇਆ, ਕੀ ਗੱਲ ਬਣੀ, ਇਹ ਸਾਰੀ ਚੀਜ਼ਾਂ ਅਸੀਂ ਛੇਤੀ ਤੁਹਾਡੇ ਸਾਹਮਣੇ
ਸਰ, ਇਹ ਕਲੀਅਰ ਤਾਂ ਕਰ ਦਿਓ ਵੀ ਫਿਰੌਤੀ ਨੂੰ ਲੈ ਕੇ ਸੀ ਜਾਂ ਕੀ ਸੀ?
ਇਹ ਵੀ ਐਂਗਲ ਅਸੀਂ ਸਾਰੇ ਐਂਗਲਸ ਦੇਖ ਰਹੇ ਹਾਂ, ਬਟ ਐਜ਼ ਆਫ ਨਾਓ ਕੋਈ ਪੁਰਾਣਾ ਥ੍ਰੈਟ ਇਹਨਾਂ ਨੂੰ ਆਇਆ ਨਹੀਂ ਮਿਲਿਆ। ਮੈਂ ਜਦੋਂ ਅਬੋਹਰ ਆਇਆ, ਇਹਦੇ ਬਾਅਦ ਮੈਂ ਜਗ੍ਹਾ ਦੀ ਜਿੱਥੇ ਸੀਨ ਆਫ ਅਕਰੈਂਸ ਸੀ ਉਹਦਾ ਮੁਲਾਹਜ਼ਾ ਕੀਤਾ। ਉਸ ਦੇ ਬਾਅਦ ਪਰਿਵਾਰ ਨੂੰ ਮਿਲ ਕੇ ਇੱਥੇ ਆਇਆ। ਸਾਰੇ ਅਫਸਰਾਂ ਨਾਲ ਇੱਕ ਅ, ਜਿਹੜੀ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਸਾਡੇ ਡੀਆਈਜੀ ਫਿਰੋਜ਼ਪੁਰ ਰੇਂਜ, ਐਸਐਸਪੀ ਫਾਜ਼ਿਲਕਾ ਔਰ ਮੇਰੇ ਨਾਲ ਨੇ ਡੀਆਈਜੀ ਏਜੀਟੀਐਫ ਚੌਹਾਨ ਸਾਹਿਬ, ਇਹ ਸਾਰੇ ਰਲ ਕੇ ਔਰ ਜਿਹੜੀ ਸਾਡੀ ਹੋਰ ਵੀ ਏਜੰਸੀਜ਼ ਹੈ, ਸਾਰੇ ਰਲ ਕੇ ਅ, ਸਾਡਾ ਇੱਕ ਪ੍ਰਯਤਨ ਹੈ ਕਿ ਅਸੀਂ ਬਹੁਤ ਛੇਤੀ ਤੁਹਾਨੂੰ ਇਹ ਸਾਰਾ ਅ, ਸਾਰੀ ਕਹਾਣੀ ਕਲੀਅਰ ਕਰਕੇ ਤੁਹਾਡੇ ਅੱਗੇ ਰੱਖਾਂਗੇ।
ਸਰ, ਕਿੰਨੇ ਲੋਕ ਇਨਵੋਲਵ, ਕਿੰਨੇ ਲੋਕ ਸੀ ਜੀ?
ਮੈਂ ਸ- ਮੈਂ ਦੱਸਿਆ ਨਾ, ਇਹ it is a part of investigation, ਇਸ ਕਰਕੇ ਅਸੀਂ ਅਜੇ ਜ਼ਿਆਦਾ ਡਾਈਵਲਜ ਕਰਨਾ ਠੀਕ ਨਹੀਂ ਹੈ, ਅਸੀਂ ਛੇਤੀ ਦੱਸਾਂਗੇ।
ਸਰ, ਜਿਹੜਾ ਇੱਕ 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 ਜਿਹੜੇ ਮੁੰਡੇ ਦਾ ਨਾਮ ਨਈ ਆਬਾਦੀ ਦਾ ਮੁੰਡਾ ਹੈ, ਸ਼ਕਤੀ ਪੁੱਤਰ ਅਹ, ਨਾਮ ਆਇਆ ਜੀ ਅਹ, ਹੰਸਰਾਜ।
ਨਾਮਜ਼ਦ ਕੀਤਾ ਗਿਆ, ਨਾਮਜ਼ਦ ਕੀਤਾ ਜੀ।
ਇਹਦਾ ਕੀ ਰੋਲ ਹੈ ਜੀ ਇਸ ਕੇਸ ਵਿੱਚ?
ਮੈਂ ਦੱਸਿਆ ਤੁਹਾਨੂੰ, ਅਸੀਂ ਸਾਰੇ ਰੋਲ ਕਦੋਂ ਆਏ, ਕਿੱਥੇ ਕਨਸਪੀਰੇਸੀ ਹੈਚ ਹੋਈ, ਕਿਸ ਤਰ੍ਹਾਂ ਹੋਇਆ, ਇਹ ਸਾਰੀ ਅਸੀਂ ਗੱਲਾਂ ਤੁਹਾਨੂੰ
ਬਾਈ ਨੇਮ ਪਰਚਾ ਹੈ।
ਸਰ ਸਰ ਇਹ ਤਾਂ ਜਿਹੜਾ ਤੁਸੀਂ ਕੀਤਾ ਜੀ, ਇਹ ਪੁਲਿਸ ਦੀ ਮੋਰਲ ਡਿਊਟੀ ਹੈ ਜੋ ਤੁਸੀਂ ਇਹਨੂੰ ਟਰੇਸ ਕੀਤਾ ਜੀ।
ਦੱਸਾਂਗੇ। ਥੋੜਾ ਜਿਹਾ
ਇਹੀ ਪੁਲਿਸ ਦਾ ਜਿਹੜਾ ਫਸਟ ਕਰਤੱਵ ਹੈ। ਲੇਕਿਨ ਪੰਜਾਬ ਦੇ ਵਿੱਚ ਲਗਾਤਾਰ ਗੈਂਗਵਾਰ ਚੱਲ ਰਹੀ ਹੈ, ਲਗਾਤਾਰ ਇਨਸੀਡੈਂਟਸ ਹੋ ਰਹੀ ਹੈ। ਆਖਿਰਕਾਰ ਪੰਜਾਬ ਪੁਲਿਸ ਇਹਨੂੰ ਕੰਟਰੋਲ ਕਰਨ 'ਚ ਕਾਮਯਾਬ ਕਿਉਂ ਨਹੀਂ ਹੋ ਪਾ ਰਹੀ? ਇਹ ਜੋ ਮਾਹੌਲ ਪਹਿਲਾਂ ਯੂਪੀ ਬਿਹਾਰ 'ਚ ਸੀ, ਹੁਣ ਇੱਧਰ ਹੋ ਗਿਆ ਜੀ। ਸਾਡੇ ਇਸ ਇਲਾਕੇ ਬਹੁਤ ਕੂਲ ਏਰੀਆ ਸੀਗਾ, ਇੱਧਰ ਵੀ ਇਸ ਤਰ੍ਹਾਂ ਦਾ ਇਨਸੀਡੈਂਟ ਹੋਣਾ ਪੁਲਿਸ ਲਈ ਬਹੁਤ ਵੱਡਾ ਚੈਲੰਜ ਹੈ ਜੀ। ਇਹਦੇ ਬਾਰੇ ਕੀ ਕਹੋਗੇ?
ਪੰਜਾਬ ਪੁਲਿਸ ਇੱਕ ਬਹੁਤ ਸਕਸ਼ਮ ਪੁਲਿਸ ਫੋਰਸ ਹੈ ਜਿਸ ਨੇ ਅੱਤਵਾਦ ਦਾ ਮੁਕਾਬਲਾ ਕੀਤਾ ਔਰ ਹੁਣ ਵੀ ਜਿਹੜਾ ਭਾਵੇਂ ਸਾਡੇ ਡਰੱਗਸ ਦੇ ਖਿਲਾਫ ਲੜਾਈ ਹੋਵੇ, ਭਾਵੇਂ ਗੈਂਗਸਟਰਸ ਦੇ ਖਿਲਾਫ ਲੜਾਈ ਹੋਵੇ, ਇਹ ਲਗਾਤਾਰ ਜਾਰੀ ਹੈ। ਜਿੰਨੇ ਇਨਸੀਡੈਂਟਸ ਦਾ ਤੁਸੀਂ ਹਵਾਲਾ ਦੇ ਰਹੇ ਹੋ, ਅੱਜ ਤੱਕ ਇਤਿਹਾਸ ਗਵਾਹ ਹੈ, ਕਦੇ ਇਦਾਂ ਨਹੀਂ ਹੋਇਆ ਕਿ ਨੱਬੇ ਪਰਸੈਂਟ ਤੋਂ ਉੱਤੇ ਸਾਡੇ ਇਨਸੀਡੈਂਟਸ ਇਮੀਡੀਏਟਲੀ ਅਸੀਂ ਟਰੇਸ ਕਰਦੇ ਹਾਂ। ਨੱਬੇ ਦੇ ਕਰੀਬ ਸਾਡੇ ਗੈਂਗਸਟਰਸ ਫੜੇ ਜਾ ਚੁੱਕੇ ਆ ਔਰ ਇੰਨਿਆਂ ਦੇ ਨਾਲ ਹੀ ਅਸੀਂ ਇਹਨਾਂ ਨੂੰ ਨੱਬੇ ਦੇ ਕਰੀਬ ਗੈਂਗਸਟਰਸ ਨੂੰ ਪਿਛਲੇ ਛੇ ਮਹੀਨਿਆਂ 'ਚ ਅਸੀਂ ਕੀਤਾ ਹੈ। ਸੱਤ ਬੰਦੇ ਨਿਊਟਰਲਾਈਜ਼ ਕੀਤੇ ਜਾ ਚੁੱਕੇ ਹੈ ਗੈਂਗਸਟਰਸ। ਸੋ ਇਹ ਲਗਾਤਾਰ ਪੰਜਾਬ ਪੁਲਿਸ ਦੀ ਇਹ ਮੁਹਿੰਮ ਜਾਰੀ ਹੈ ਔਰ ਜਿਹੜਾ ਇਹ ਬਾਹਰ ਬੈਠੇ ਲੋਕ ਪੰਜਾਬ ਦੇ ਵਿੱਚ ਖਰਾਬੀਆਂ ਪੈਦਾ ਕਰ ਰਹੇ ਨੇ, ਉਹਨਾਂ ਦੇ ਫੁੱਟ ਸੋਲਜਰਸ, ਉਹਨਾਂ ਦੇ ਜਿਹੜੇ ਕੰਟੈਕਟਸ ਨੇ, ਸਾਡੀ ਲਗਾਤਾਰ ਇਹਨਾਂ ਤੇ ਨਿਗਾਹ ਹੈ ਔਰ ਪੰਜਾਬ ਦਾ ਮਾਹੌਲ ਕਿਸੇ ਵੀ ਤਰ੍ਹਾਂ ਖਰਾਬ ਨਹੀਂ ਕੀਤਾ ਜਾਵੇਗਾ।
ਸਰ, ਵਪਾਰੀ ਕਿਵੇਂ ਸੁਰੱਖਿਅਤ ਸਮਝਣ ਆਪਦੇ ਆਪ ਨੂੰ?
ਸਰ, ਇੰਨੀ ਗੱਲ ਤਾਂ ਮੈਂ
ਵਪਾਰੀ ਬਹੁਤ ਡਰੇ ਹੋਏ ਨੇ ਅਬੋਹਰ ਦੇ ਖਾਸ ਤੌਰ ਤੇ ਜੀ।
ਨਹੀਂ, ਮੈਂ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਇਹ ਉਹੀ ਪੰਜਾਬ ਪੁਲਿਸ ਹੈ ਜਿਹੜੀ ਵੱਡੇ ਤੋਂ ਵੱਡਾ ਚੈਲੰਜ ਫੇਸ ਕਰਨ ਦੇ ਵਿੱਚ ਸਕਸ਼ਮ ਹੈ ਔਰ ਸਿਰਫ ਇਹੀ ਕੇਸ ਨਹੀਂ, ਅਸੀਂ ਜਿੰਨੇ ਸਾਡੇ ਪੁਰਾਣੇ ਕੇਸਿਸ ਹੈ ਲਗਭਗ ਅਸੀਂ ਸਾਰੇ ਟਰੇਸ ਕਰ ਚੁੱਕੇ ਹਾਂ ਔਰ ਸਾਡੀ ਇਹ ਪੂਰੀ ਕੋਸ਼ਿਸ਼ ਹੋਏਗੀ ਕਿ ਅੱਗੇ ਤੋਂ ਕੋਈ ਇਸ ਤਰ੍ਹਾਂ ਦੀ ਘਟਨਾ ਨਾ ਵਾਪਰੇ।
ਜਿਨ੍ਹਾਂ ਦੇ
Preventive measures are being taken.
ਜਿਨ੍ਹਾਂ ਦਾ ਬ੍ਰਦਰ ਮਰਿਆ ਜੀ, ਉਹਨਾਂ ਦਾ ਬਲੇਮ ਹੈ ਕਿ ਸਿਸਟਮ ਜਿਹੜਾ ਹੈ ਜੇਲ੍ਹ ਦੇ ਵਿੱਚ ਬੈਠ ਕੇ ਇਹਨਾਂ ਨੂੰ ਪਨਾਹ ਦਿੰਦਾ ਹੈ, ਇਸੀ ਵਜ੍ਹਾ ਨਾਲ ਇਹ ਵਾਰ-ਵਾਰ ਵਾਰਦਾਤਾਂ ਹੋ ਰਹੀਆਂ ਜੀ। ਇਹ ਚੈਲੰਜ ਉਹਨਾਂ ਨੇ ਵਾਰ-ਵਾਰ ਲਗਾਤਾਰ ਰਿਪੀਟ ਇਹੀ ਗੱਲ ਕਰ ਰਹੇ ਹੈ ਕਿ ਜੇ ਸਿਸਟਮ ਹੀ ਠੀਕ ਹੋਵੇ ਕਿ ਇਹ ਇਹਨਾਂ ਨੂੰ ਪਨਾਹ ਨਾ ਮਿਲੇ ਤਾਂ ਸਾਡੇ ਨਾਲ ਇਹ ਚੀਜ਼ਾਂ ਹੀ ਨਾ ਹੋਣ।
ਦੇਖੋ, ਜਿਹੜਾ ਜੇਲ੍ਹ ਹੈ ਉਹ ਇੱਕ ਵੱਖਰਾ ਡਿਪਾਰਟਮੈਂਟ ਹੈ, but we are seized of the matter ਔਰ ਬਹੁਤ ਸਾਰੇ ਇਹੋ ਜਿਹੇ ਕਦਮ ਚੱਕੇ ਜਾ ਰਹੇ ਨੇ ਜਿਸ ਦੇ ਵਿੱਚੋਂ ਜੇਲ੍ਹ ਦੇ ਬੈਠੇ ਲੋਕਾਂ ਦਾ ਸੰਪਰਕ ਬਾਹਰ ਵਾਲੇ ਲੋਕਾਂ ਨਾਲ ਨਾ ਹੋ ਸਕੇ ਔਰ ਇਹਦੇ ਵਿੱਚ ਕਈ ਜਗ੍ਹਾ ਸਾਨੂੰ ਸਫਲਤਾ ਮਿਲੀ ਹੈ, ਕਈ ਜਗ੍ਹਾ ਕੰਮ ਚੱਲ ਰਿਹਾ ਹੈ।
ਸਰ, ਸਰ, ਇਸ ਕੇਸ ਦੀ ਗੱਲ ਕਰ ਲਈਏ ਤਾਂ ਕਿਸ ਗਰੋਹ ਦੇ ਨਾਲ ਜਿਹੜਾ ਇਹ ਗੈਂਗ ਦੇ ਨਾਲ ਜੁੜਿਆ ਹੈ ਜੀ?
ਸਰ, ਜਿਹੜੀ ਹੈ ਭਰਾ ਇਹ ਸਵਾਲ ਖੜੇ ਕਰ ਰਹੀ ਹੈ ਕਿ ਚਾਹੇ ਬੀਜੇਪੀ ਹੈ, ਚਾਹੇ ਕਾਂਗਰਸ ਹੈ, ਚਾਹੇ ਅਕਾਲੀ ਦਲ ਹੈ, ਕਿ ਜਿਹੜਾ ਪੰਜਾਬ ਦੇ ਵਿੱਚ ਹੈ ਲਾਅ ਐਂਡ ਆਰਡਰ ਦੀ ਜਿਹੜੀ ਸਥਿਤੀ ਹੈ ਬਹੁਤ ਮਾੜੀ ਹੈ। ਤੁਸੀਂ ਕਹਿ ਰਹੇ ਹੋ ਕਿ ਬਹੁਤ ਵਧੀਆ ਹੈਗੀ, ਆਖਿਰ ਉਹਨਾਂ ਉਹਦੇ ਸਵਾਲ ਕਿਉਂ ਖੜੇ ਕਰਦੀ ਹੈ?
ਮੈਂ ਇਸ ਗੱਲ ਦੇ ਉੱਤੇ ਤੁਹਾਨੂੰ ਦੱਸ ਰਿਹਾ ਕਿ ਲਾਅ ਐਂਡ ਆਰਡਰ ਦੀ ਜਿੰਨੀ ਵੀ ਕ੍ਰਾਈਮ ਹੋਇਆ, ਇਹ ਸਾਡੀ ਬਾਰਡਰ ਸਟੇਟ ਹੈ, ਸਾਡੀ ਆਪਣੀ ਪ੍ਰੋਬਲਮਸ ਹੈ, ਭਾਵੇਂ ਡਰੱਗਸ ਹੋਣ, ਭਾਵੇਂ ਨਾਰਕੋ ਟੈਰਰਿਜ਼ਮ ਦਾ ਐਂਗਲ ਹੋਵੇ, ਭਾਵੇਂ ਇੱਥੇ ਗੈਂਗਸਟਰਿਜ਼ਮ ਹੋਵੇ। ਇਹ ਕੋਈ ਇੱਕ ਦਿਨ 'ਚ ਪੈਦਾ ਨਹੀਂ ਹੁੰਦਾ, ਲੇਕਿਨ ਇਹਨੂੰ ਕੰਟਰੋਲ ਕਰਨ ਦੀ ਮੈਂ ਸਿਰਫ ਇਹ ਗੱਲ ਤੁਹਾਨੂੰ ਦੱਸ ਰਿਹਾ, ਜਿੰਨੇ ਵੀ ਭਾਵੇਂ ਬਾਰਡਰ ਰੇਂਜ ਦੇ ਵਿੱਚ, ਬਾਰਡਰ ਏਰੀਆਜ਼ ਦੇ ਵਿੱਚ ਹੈਂਡ ਗ੍ਰੇਨੇਡਸ ਅਟੈਕ ਹੋਏ, ਜਿੰਨੇ ਮਰਡਰਸ ਹੋਏ, all have been traced and ਜ਼ਿਆਦਾਤਰ ਕੇਸਿਸ ਦੇ ਵਿੱਚ ਸਾਡੇ ਮੁਲਜ਼ਮ ਅਰੈਸਟ ਹੋ ਚੁੱਕੇ ਨੇ ਔਰ ਪ੍ਰੀਵੈਂਟਿਵ ਐਕਸ਼ਨ ਜੋ ਲੱਗ ਜੋ ਅਸੀਂ ਲੈ ਰਹੇ ਹਾਂ, ਉਹ ਸ਼ਾਇਦ ਲੋਕਾਂ ਦੇ ਓਹਲੇ ਹੋ ਜਾਂਦਾ ਹੈ। ਜਿਹੜਾ ਕੋਈ ਕ੍ਰਾਈਮ ਹੁੰਦਾ ਹੈ, ਉਹ ਸਾਰਿਆਂ ਦੇ ਸਾਹਮਣੇ ਆ ਜਾਂਦਾ।
ਸਰ, ਜਿਹੜੇ ਨੌਜਵਾਨ ਗ੍ਰਿਫਤਾਰ
ਸਰ, ਜੋ
ਸਰ,
ਕੀਤੇ ਹੈ
ਦੋ ਆਰੋਪੀ ਪਕੜੇ उनसे कोई
ਜੇ ਗਰੋਹ ਦਾ ਪਤਾ ਲੱਗਿਆ ਜੀ, ਕਿਸ ਕਿਸ ਗਰੋਹ ਦੇ ਨਾਲ ਜਿਹੜਾ ਇਹ ਕਨੈਕਸ਼ਨ ਹੈ ਜੀ?
ਇਹਦੇ ਇਨਵੈਸਟੀਗੇਸ਼ਨ ਦੇ ਬਾਰੇ ਸਾਰੇ ਖੁਲਾਸੇ ਅਸੀਂ ਥੋੜੀ ਦੇਰ ਬਾਅਦ ਤੁਹਾਨੂੰ, ਜਦੋਂ ਇਹ ਕਲੀਅਰ ਹੋ ਜਾਂਦਾ, ਸਾਰੀ ਕਹਾਣੀ ਤੁਹਾਡੇ ਸਾਹਮਣੇ ਰੱਖਾਂਗੇ।
ਸਰ, ਕੁਝ ਇਸ ਤਰ੍ਹਾਂ ਨਹੀਂ ਹੋ ਰਿਹਾ ਕਿ ਜਿਵੇਂ ਇੱਕ ਇਕੱਲੀ ਡਰੱਗ ਮੁਹਿੰਮ ਨੂੰ ਹੀ ਲੈ ਕੇ ਪੁਲਿਸ ਕੰਮ ਕਰ ਰਹੀ ਹੈ? ਪੁਲਿਸ ਦੇ ਬੜੀ ਵਾਰੀ ਪੁਲਿਸ ਦੇ ਜਿਹੜੇ ਨੀਚੇ ਲੈਵਲ ਤੇ ਵੀ ਗੱਲ ਕਰਦੇ ਆ ਤਾਂ ਉਹ ਕਹਿੰਦੇ ਸਾਡੇ ਕੋਲ ਇੱਕੋ ਹੀ ਕੰਮ ਹੈ, ਬੰਦਾ ਨਸ਼ਾ ਕਰ ਰਿਹਾ, ਉਹਨੂੰ ਛੁਡਾਓ, ਉਹਨੂੰ ਭਜਾਓ, ਉਹਨੂੰ ਕਰਾਓ। ਇੱਕ ਨਫਰੀ ਕਮੀ ਹੈ ਪੰਜਾਬ ਪੁਲਿਸ ਕੋਲ। ਦੂਜਾ, ਗੈਂਗਸਟਰ ਕਿਤੇ ਇਹਨਾਂ ਚੀਜ਼ਾਂ ਦਾ ਬੈਨੀਫਿਟ ਤਾਂ ਨਹੀਂ ਲੈ ਰਹੇ ਕਿ ਪੁਲਿਸ ਦਾ ਧਿਆਨ ਹੀ ਡਾਇਵਰਟ ਹੈ ਜੀ, ਸਿਰਫ ਇੱਕੋ ਚੀਜ਼ ਤੇ ਹੈ ਕਿ ਨਸ਼ਾ ਛੁਡਾਓ ਤੇ ਉਹ ਸਵਾਸਥਯ ਕੇਂਦਰਾਂ 'ਚ ਪੁਲਿਸ ਭਰਤੀ ਕਰਾ ਰਹੀ ਹੈ, ਜਦਕਿ ਇਹ ਪੁਲਿਸ ਦਾ ਕੰਮ ਹੀ ਨਹੀਂ ਹੈ।
ਦੇਖੋ, ਮੈਂ ਸਿਰਫ ਇੰਨੀ ਦੱਸਾਂਗਾ ਕਿ ਇਹ ਜਿਹੜਾ ਜਿਹੜਾ ਡਰੱਗਸ ਹੈ ਔਰ ਕ੍ਰਾਈਮ ਹੈ, ਇਹਦਾ ਇੱਕ ਬਹੁਤ ਨੇੜਲਾ ਰਿਸ਼ਤਾ ਹੈ ਔਰ ਇਹ ਕਹਿਣਾ ਗਲਤ ਹੈ ਕਿ ਪੰਜਾਬ ਪੁਲਿਸ ਸਿਰਫ ਡਰੱਗਸ ਦੇ ਮਗਰ ਲੱਗੀ ਹੈ। ਡਰੱਗਸ ਸਾਡੀ ਇੱਕ ਡਰਾਈਵ ਚੱਲ ਰਹੀ ਹੈ ਨਸ਼ੇ ਨੂੰ ਖਤਮ ਕਰਨ ਦੀ ਔਰ ਉਸ ਦੇ ਨਾਲ ਨਾਲ ਸਾਡੇ ਗੈਂਗਸਟਰ, ਸਾਡੇ ਸਟਰੀਟ ਕ੍ਰਾਈਮ, ਸਾਡੇ ਇਨਵੈਸਟੀਗੇਸ਼ਨ, ਸਾਰਿਆਂ ਦੇ ਉੱਤੇ ਸਾਡੀ ਬਰਾਬਰ ਦੀ ਪਹਿਲ ਰਹਿੰਦੀ ਹੈ।
ਮੇਰਾ ਆਖਰੀ
सर, नेक्स्ट दो आरोपी पकड़े गए, उनसे कोई
ਕਦੋਂ ਤੱਕ ਖੁਲਾਸੇ
ਸਰ, ਕੋਈ
असलाह वगैरह
ਹੋਣਗੇ?
ਬਰਾਮਦਗੀ ਵੀ ਹੋਈ ਇਹਦੇ ਨਾਲ ਜੀ?
बरामद हुआ है सर?
ਇਹਦੇ ਨਾਲ ਕੋਈ ਬਰਾਮਦਗੀ ਵੀ ਹੋਈ ਹੈ? ਕੋਈ ਵਹੀਕਲ ਬਰਾਮਦ ਕੀਤੇ ਗਏ ਨੇ, ਕਿਸ ਤਰ੍ਹਾਂ ਦੇ?
ਕਿਸੇ ਤਰ੍ਹਾਂ ਦੀ ਕੋਈ ਬਰਾਮਦਗੀ?
ਥੋੜਾ ਸਬਰ ਕਰੋ, ਅਸੀਂ ਸਾਰੀ ਡਿਟੇਲਸ ਤੁਹਾਡੇ ਨਾਲ ਸਾਂਝੀ ਕਰਾਂਗੇ।
ਸਰ, ਇਹਨਾਂ ਦੀ
ਸਰ, ਮੇਰਾ ਆਖਰੀ ਸਵਾਲ ਹੈ ਜੀ, ਤੁਹਾਡੇ ਕੋਲ ਨਫਰੀ ਦੀ ਬਹੁਤ ਕਮੀ ਹੈ ਥਾਣਿਆਂ 'ਚ।
ਨੈਕਸਟ ਪੀਸੀ ਕਦੋਂ ਹੋਏਗੀ ਜੀ? ਨੈਕਸਟ ਪੀਸੀ ਕਦੋਂ ਹੋਏਗੀ ਜੀ? ਪੀਸੀ ਕਦੋਂ ਹੋਏਗੀ ਇਸ ਮਾਮਲੇ ਲੈ ਕੇ ਜੀ?
ਨੈਕਸਟ ਪੀਸੀ ਕਦੋਂ ਹੋਏਗੀ ਇਸ ਮਾਮਲੇ ਨੂੰ ਲੈ ਕੇ?
ਨਹੀਂ, ਹੁਣ ਜਦੋਂ ਵੀ ਸਾਡੇ ਕੋਲ ਕੋਈ ਖੁਲਾਸਾ ਆਏਗਾ ਤੇ ਤੁਹਾਡੇ ਨਾਲ ਅਸੀਂ ਸਾਂਝੀ ਕਰਾਂਗੇ।
ਠੀਕ ਹੈ।
ਸਰ, ਇਹਨਾਂ ਦੀ ਉਮਰ ਕਿੰਨੀ ਹੈ ਜਿਹੜੇ ਫੜੇ ਗਏ Sir?
Right sir, right.